ਤੇ ਜ਼ਰੂਰ ਗਈ, ਦੂਰੋਂ ਦੂਰੋਂ ਵੇਖਿਆ, ਹੱਥ ਨਹੀਂ ਰੱਖ ਕੇ ਉੱਪਰ ਵੇਖਿਆ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਭੈਣ ਦੀ ਮਦਦ ਹੋ ਸਕੇ।
ਨਹੀਂ ਵੀਰੇ, ਬੜਾ ਦੁੱਖ ਹੁੰਦਾ ਹੈ। ਵੀਰੇ, ਕਦੇ ਵੀ ਨਹੀਂ ਸੋਚਿਆ।
ਇਸ ਭੈਣ ਦਾ ਬੱਚਾ
ਪਹਿਲਾ ਹੀ ਬੱਚਾ ਭੈਣੇ?
ਪਹਿਲਾ ਹੀ ਬੱਚਾ।
ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਵਾਹਿਗੁਰੂ ਵਾਹਿਗੁਰੂ।
7 ਸਾਲਾਂ ਬਾਅਦ ਹੋਈ ਹੈ, ਬੜਾ ਚਾਅ ਸੀ ਵੀਰੇ।
ਆਓ ਸਾਰੇ ਆਪਾਂ ਦੁਆ ਕਰੀਏ ਵਾਹਿਗੁਰੂ ਅੱਗੇ ਕਿ ਇਸ ਭੈਣ ਦਾ ਬੱਚਾ ਠੀਕ ਹੋ ਜਾਵੇ ਤੇ ਆਪਾਂ ਤੰਦਰੁਸਤ ਹੋ ਜਾਵੇ।
ਬੜਾ ਜ਼ਿਆਦਾ, ਮੈਨੂੰ ਵੇਖਣ ਹੀ ਨਹੀਂ ਦਿੰਦੇ ਡਾਕਟਰ।
ਤੇ ਆਪਾਂ ਸਾਰੇ
ਵੀ ਉਹ ਕਹਿੰਦੇ ਤੂੰ ਢਿੱਲੀ ਪੈ ਜਾਏਂਗੀ।
ਢਿੱਲੀ ਪੈ ਜਾਏਗੀ, ਮੈਨੂੰ ਦੇਖਣ ਨਹੀਂ ਦਿੰਦੇ, ਲਾਗੇ ਜਾਣ ਹੀ ਨਹੀਂ ਦਿੰਦੇ।
ਵਾਹਿਗੁਰੂ ਅੱਗੇ ਦੁਆ ਕਰੀਏ ਕਿ ਇਸ ਭੈਣ ਦਾ ਬੱਚਾ ਠੀਕ ਹੋ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਭੈਣ ਦੀ ਹੈਲਪ ਵੀ ਹੋ ਸਕੇ।
ਸੁੱਖਾਂ ਸੁੱਖ ਸੁੱਖ ਕੇ ਬੜੀਆਂ ਸੁੱਖਾਂ ਸੁੱਖਣਾ ਸੁੱਖ ਸੁੱਖ ਕੇ ਲਈ ਸੀ ਸੁੱਖਾਂ।
ਤੇ ਇਸ ਵੀਡੀਓ ਵਿੱਚ ਹੀ ਭੈਣ ਨੇ ਆਪਣਾ ਅਕਾਊਂਟ ਨੰਬਰ ਵੀ ਦੱਸਿਆ ਹੈ,
ਸੁੱਖਾਂ ਸੁੱਖ ਸੁੱਖ ਕੇ ਵਾਹਿਗੁਰੂ ਅੱਗੇ ਇੰਨੀ ਤੁਸੀਂ ਸੁੱਖੀ।
ਹਾਂਜੀ ਹਾਂਜੀ।
ਤੇ ਤੁਸੀਂ ਉਸ ਅਕਾਊਂਟ ਨੰਬਰ ਤੇ ਹੈਲਪ ਵੀ ਕਰ ਸਕਦੇ ਹੋ।
ਤੇ ਅੱਜ ਜਦੋਂ ਹੋਈ ਤੇ ਅੱਜ ਉਹਦੇ ਹਾਲਾਤ ਹੀ ਏਡੇ ਮਾੜੇ। ਇੱਕ ਵਾਰੀ ਵੀ
ਬੜੇ ਮਾੜੇ।
ਤੇ ਵੀਡੀਓ ਨੂੰ ਵੱਧ ਤੋਂ ਵੱਧ
ਸੀਨੇ ਨਾਲ ਲਾਉਣ ਦਾ
ਨਹੀਂ, ਬਸ ਹੱਥਾਂ 'ਚ ਆਈ ਤੱਕ ਨਹੀਂ ਹਲੇ।
ਦੋਸਤੋ ਸ਼ੇਅਰ ਕਰੋ ਤਾਂ ਜੋ ਇਸ ਭੈਣ ਦਾ ਆਪਾਂ
ਬਾਈ।
ਨਹੀਂ ਚਾਹੀਦੀ ਮੈਨੂੰ ਕੋਈ ਹੋਰ ਨਹੀਂ, ਕੁਛ ਨਹੀਂ ਚਾਹੀਦਾ, ਧੀ ਬਸ ਚਾਹੀਦੀ ਆਪਦੀ।
ਚੰਗੇ ਤਰੀਕੇ ਨਾਲ ਹੈਲਪ ਕਰ ਸਕੀਏ।
ਮੈਂ ਕੱਪੜੇ ਪਾਏ ਸੀ, ਉਹ ਵੀ ਲਾਹ ਦਿੱਤੇ ਕੱਪੜੇ, ਕੱਪੜੇ ਵੀ ਲਵਾ ਦਿੱਤੇ ਬੇਟੀ ਦੇ। ਕਹਿੰਦੇ ਕੱਪੜੇ ਲਾਹ ਦੋ ਇਹਦੇ। ਕੱਪੜੇ ਜਦੋਂ ਲੱਥ ਕੇ ਆਏ, ਇੱਕ ਨਾ ਲਾ ਕੇ ਬੜਾ ਰੋਈ। ਤੌਲੀਏ ਇੱਕ ਨਾ ਲਾ ਕੇ ਰੋਂਦੀ ਰਹੀ। ਨਹੀਂ ਕਰਨ ਦਿੰਦੇ, ਹੱਥ ਨਹੀਂ ਰੱਖਣ ਦਿੰਦੇ, ਟੱਚ ਨਹੀਂ ਕਰਨ ਦਿੰਦੇ। ਹਲੇ ਤੱਕ ਮੈਂ ਇੰਝ ਕਰਕੇ ਸਿਰ ਤੇ ਹੱਥ ਵੀ ਨਹੀਂ ਰੱਖਿਆ। ਕੋਲ ਤੇ ਜ਼ਰੂਰ ਗਈ, ਦੂਰੋਂ ਦੂਰੋਂ ਵੇਖਿਆ, ਇੰਝ ਹੱਥ ਨਹੀਂ ਰੱਖ ਕੇ ਉੱਪਰ ਵੇਖਿਆ। ਨਹੀਂ ਵੀਰੇ ਰਿਸ਼ਤੇਦਾਰ ਸਾਥ ਦਿੰਦਾ। ਕੋਈ ਸਾਰੇ ਛੱਡ ਗਏ ਵੀਰੇ, ਕੋਈ ਵੀ ਨਹੀਂ।
ਸਾਰੇ ਹੀ ਛੱਡ ਗਏ।
ਬੇਨਤੀ ਇਹੋ ਹੀ ਹੈ ਕਿ ਮਦਦ ਥੋੜੀ ਬਹੁਤੀ ਹੁੰਦੀ ਹੈ, ਕਰੋ ਮੇਰੀ ਬੇਟੀ ਵਾਸਤੇ।
ਵੀ ਤੇਰੀ ਧੀ ਬਚਾ ਕੇ ਤੇਰੀ ਝੋਲੀ।
ਮੇਰੀ ਧੀ ਮੇਰੀ ਬਚਾ ਕੇ ਦੇਣ, ਮੇਰੀ ਝੋਲੀ ਚ ਆ ਜੇ।
ਵਾਹਿਗੁਰੂ। ਕਿੰਨਾ ਵੈਰਾਗ ਹੋਊਗਾ ਇਸ ਮਾਂ ਦੀ ਜ਼ਿੰਦਗੀ ਦੇ ਵਿੱਚ। 7 ਸਾਲ ਬਾਅਦ ਉਹਨੇ ਆਪਦੀ ਧੀ ਦਾ ਚਿਹਰਾ ਵੇਖਿਆ, ਪਰ ਧੀ ਨੂੰ ਜੱਫੀ ਨਹੀਂ ਪਾ ਸਕਦੀ ਕਿਉਂਕਿ ਧੀ ਵੈਂਟੀਲੇਟਰ ਤੇ ਪਈ ਹੈ। ਇੰਨੀਆਂ ਸੁੱਖਾਂ, ਇੰਨੀਆਂ ਅਰਦਾਸਾਂ, ਬੇਨਤੀਆਂ ਕੀਤੀਆਂ ਆਪਦੀ ਧੀ ਦੇ ਲਈ, ਬੱਚੇ ਦੇ ਲਈ ਕਿ ਸਾਡੇ ਘਰੇ ਮਾਲਕਾ, ਸਾਡੇ ਘਰੇ
तो भाई वर्टेक्स गेम में आ चुके हैं, आज 10 रुपए लगा दिए, 10 रुपए की बेट से स्टार्ट करें।
ਦੇ, ਤੇ ਜੇ ਅੱਜ ਉੱਪਰ ਵਾਲੇ ਨੇ ਦਾਤ ਬਖਸ਼ੀ ਹੈ ਤੇ ਧੀ ਅੱਜ ਵੈਂਟੀਲੇਟਰ ਤੇ ਜ਼ਿੰਦਗੀ ਮੌਤ ਨਾਲ ਲੜ ਰਹੀ। ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਡੇ 'ਚ ਥੋੜੀ ਜਿਹੀ ਵੀ ਦਇਆ ਹੈਗੀ ਹੈ ਨਾ, ਤੇ ਇਸ ਮਾਤੜ ਪਰਿਵਾਰ ਦਾ ਸਾਥ ਜ਼ਰੂਰ ਦੇਣਾ। ਇਹਨਾਂ ਨੂੰ ਪੈਸੇ ਦਾ ਲਾਲਚ ਨਹੀਂ, ਇਹਨਾਂ ਨੂੰ ਜੇ ਲਾਲਚ ਹੈ ਤੇ ਇਸ ਮਾਂ ਨੂੰ ਆਪਦੀ ਧੀ ਦਾ ਲਾਲਚ ਹੈ। ਟਾਂਕਿਆਂ 'ਚ ਤੁਸੀਂ ਦੱਸਦੇ ਵੀ ਭੈਣ ਕਹਿੰਦੀ ਮੇਰੇ ਟਾਂਕਿਆਂ 'ਚ ਇੰਨਾ ਜ਼ਿਆਦਾ ਦਰਦ ਹੁੰਦਾ ਪਿਆ, ਮੇਰੇ ਤੋਂ ਰੈਸਟ ਨਹੀਂ ਹੋ ਰਹੀ। ਸਿਰਫ ਆਪਦੀ ਬੱਚੀ ਇੰਨੀ 24 ਘੰਟੇ ਆਪਦੀ ਬੱਚੀ ਇੰਨੀ ਵੇਖੀ ਜਾਂਦੀ ਰਹਿੰਦੀ ਹੈ ਵੀ ਕਦੋਂ ਮੈਨੂੰ ਅੰਦਰੋਂ ਖੁਸ਼ੀ ਦਾ ਸੁਨੇਹਾ ਆਊਗਾ ਕਿ ਬੱਚੀ ਠੀਕ ਹੈ, ਬੱਚੀ ਠੀਕ ਹੈ। ਪਰ ਡਾਕਟਰ ਵੀ ਹਜੇ ਤੱਕ ਕੁਝ ਨਹੀਂ ਦੱਸਦੇ ਪਏ ਵੀ ਇੰਨੇ ਹਾਲਾਤ ਮਾੜੇ।
ਕੁਛ ਨਹੀਂ ਦੱਸਦੇ।
ਕੁਝ ਵੀ ਨਹੀਂ ਦੱਸਦੇ ਪਏ ਜੀ ਡਾਕਟਰ।
ਨਾ, ਕੁਛ ਨਹੀਂ ਦੱਸਦੇ।
ਇੱਕ ਵੇਖੋ ਵੀ ਤੁਸੀਂ ਅੱਜ ਜੇ ਦਾਨ ਕੱਢੋਗੇ, ਅੱਜ ਜੇ ਤੁਸੀਂ ਮਾਇਆ ਦਿਓਗੇ ਇਸ ਮਾਂ ਨੂੰ, ਤੇ ਜਦੋਂ ਇਹਦਾ ਬੱਚਾ ਠੀਕ ਹੋਊਗਾ, ਇਹ ਸੀਨੇ ਨਾਲ ਲਾਊਗੀ, ਤੁਹਾਨੂੰ ਕਿੰਨੀਆਂ ਅਸੀਸਾਂ ਦਊਗੀ ਤੁਹਾਨੂੰ ਇਹ।
ਕਿੰਨੀਆਂ ਅਰਦਾਸਾਂ ਦਊਗੀ।
ਕਿੰਨੀ ਅਸੀਸ ਤੁਹਾਡੇ ਬੱਚਿਆਂ ਨੂੰ ਮਿਲੂਗੀ ਜੇ ਤੁਸੀਂ ਅੱਜ ਇਹਨੂੰ ਥੋੜਾ ਜਿਹਾ ਦਾਨ ਦੇ ਕੇ ਇਹਦੀ ਬੱਚੀ ਬਚਾ ਦਿੰਦੇ ਹੋ ਤਾਂ। ਇਹਦੀ ਬੱਚੀ ਠੀਕ ਹੋ ਕੇ ਜਦੋਂ ਇਹਦੇ ਸੀਨੇ ਨਾਲ ਇਹਨੂੰ ਠੰਡਕ ਮਿਲੂਗੀ ਤੇ ਤੁਹਾਡੇ ਲਈ ਉਹ ਅਸੀਸ ਬਣ ਕੇ ਨਿਕਲੂਗੀ, ਜਿਨ੍ਹਾਂ ਨੇ 100 ਰੁਪਈਆ ਵੀ ਪਾਇਆ ਹੋਇਆ, ਜਿਨ੍ਹਾਂ ਨੇ 500 ਵੀ ਭੇਜਿਆ ਹੋਇਆ। ਹੱਥ ਜੋੜ ਕੇ ਬੇਨਤੀ ਹੈ ਵੀ ਇਸ ਮਾਂ ਦੇ ਹਾਲਾਤ ਬਹੁਤ ਮਾੜੇ ਨੇ, ਬਹੁਤ ਤੋਂ ਵੀ ਬਹੁਤ ਮਾੜੇ ਨੇ। ਭੈਣ ਤੋਂ ਤੁਰਿਆ ਨਹੀਂ ਜਾਂਦਾ, ਪਤਾ ਨਹੀਂ ਕਿਹੜੀ ਕੰਡੀਸ਼ਨ ਦੇ ਵਿੱਚ ਸਾਡੇ ਕੋਲੇ ਮਦਦ ਲੈਣ ਦੇ ਲਈ ਆਈ ਹੈ। ਤੁਰਿਆ ਨਹੀਂ ਜਾਂਦਾ, ਟਾਂਕੇ ਵਿਚਾਰੀ ਦੇ ਦੁਖਦੇ ਆ, ਦੁੱਖ ਨਾਲ ਭਰੀ ਹੋਈ, ਵਿਰਾਗ ਨਾਲ ਭਰੀ ਹੋਈ। ਔਰ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਜਿਹੜੀ ਇਹਦੀ ਬੱਚੀ ਹੈ, ਉਹ ਨਾ ਤਾਂ ਅੱਖਾਂ ਖੋਲ ਰਹੀ ਹੈ, ਨਾ ਕੁਝ ਬੋਲ ਰਹੀ ਹੈ ਤੇ ਉਹ ਵੈਂਟੀਲੇਟਰ ਤੇ ਪਈ ਹੋਈ। ਕਿੱਥੋਂ ਦੇ ਰਹਿਣ ਵਾਲੇ ਹੋ ਭੈਣੇ ਤੁਸੀਂ?
ਇਲਮੇ ਵਾਲੇ ਦੇ।
ਇਲਮੇ ਵਾਲੇ ਦੇ। ਇਹ ਕਿੱਥੇ ਰਹਿ ਗਏ ਭੈਣੇ?
ਫਿਰੋਜ਼ਪੁਰ।
ਫਿਰੋਜ਼ਪੁਰ ਜ਼ਿਲ੍ਹਾ ਤੁਹਾਨੂੰ ਪੈਂਦਾ।
ਹਾਂਜੀ।
ਤੁਹਾਡੇ ਪਤੀ ਕੀ ਕੰਮ ਕਰਦੇ ਭੈਣੇ?
ਏਦਾਂ ਹੀ ਦਿਹਾੜੀ ਦੱਪਾ ਹੀ।
ਦਿਹਾੜੀ ਮਤਲਬ ਮਿਸਤਰੀ ਨਾਲ ਜਾਂਦੇ ਆ?
ਹਾਂਜੀ, ਏਦਾਂ ਹੀ ਦਿਹਾੜੀ ਦਿਹੂੜੀ।
ਵੀ ਜਿਹੜਾ ਕੰਮ ਦਿਹਾੜੀ ਮਿਲ ਜੇ, ਕਦੇ ਮਿਸਤਰੀ ਨਾਲ, ਕਦੇ ਸਪਰੇਅ ਕਰ ਆਉਂਦੀ।
ਹਾਂਜੀ।
ਉਦਾਂ ਭੈਣੇ, ਕੋਈ ਬੈਂਕ ਦਾ ਖਾਤਾ ਹੈਗਾ ਤੁਹਾਡੇ ਕੋਲੇ?
ਹਾਂਜੀ।
ਕਿਹੜੀ ਬੈਂਕ ਦਾ ਖਾਤਾ ਭੈਣੇ?
ਪੰਜਾਬ ਸਿੰਧ।
ਪੰਜਾਬ ਐਂਡ ਸਿੰਧ ਬੈਂਕ ਦਾ ਖਾਤਾ ਤੁਹਾਡੇ ਕੋਲੇ ਜੀ।
ਹਾਂਜੀ।
ਕੀ ਨਾਮ ਤੇ ਹੈ ਭੈਣੇ?
ਜਿੰਦਰ।
ਤੁਹਾਡਾ ਨਾਮ ਜਿੰਦਰ ਹੈ ਜੀ?
ਹਾਂਜੀ।
ਜਿੰਦਰ ਕੌਰ ਦੇ ਨਾਮ ਤੇ।
ਹਾਂਜੀ, ਜਿੰਦਰ।
ਪੱਕਾ ਨਾਮ ਜਿੰਦਰ ਕੌਰ ਹੈ ਜੀ ਤੁਹਾਡਾ?
ਹਾਂਜੀ, ਜਿੰਦਰ ਕੌਰ।
ਤੇ ਕਿੱਥੋਂ ਦੀ ਬ੍ਰਾਂਚ ਆ ਭੈਣੇ? ਬੈਂਕ ਦੀ ਬ੍ਰਾਂਚ ਫਿਰੋਜ਼ਪੁਰ ਦੀ ਹੈ ਜੀ?
ਹਾਂਜੀ, ਫਿਰੋਜ਼ਪੁਰ।
ਤੇ ਪਿੰਡ ਕਿਹੜਾ ਦੱਸਿਆ ਸੀ ਭੈਣੇ ਤੁਸੀਂ?
ਇਲਮੇ ਵਾਲਾ।
ਇਲਮੇ ਵਾਲਾ।
ਹਾਂਜੀ।
ਸੋ ਬਾਈ ਜੀ, ਇਹਨਾਂ ਦਾ ਪਿੰਡ ਇਲਮੇ ਵਾਲਾ, ਬੱਚਾ ਇਹਨਾਂ ਦਾ ਫਰੀਦਕੋਟ ਮੈਡੀਕਲ ਦੇ ਵਿੱਚ ਪਿਆ ਹੋਇਆ। ਹਾਲਾਤ ਤੁਹਾਨੂੰ ਸਾਰੇ ਸਕਰੀਨ ਤੇ ਆਪਾਂ ਵਿਖਾ ਦਿੱਤੇ ਨੇ ਬੱਚੇ ਦੇ। 10, 20, 50, 100 ਜਿੰਨਾ ਸਰਦਾ ਇਸ ਮਾਂ ਦੀ ਝੋਲੀ ਪਾ ਕੇ ਇਹਦਾ ਬੱਚੇ ਦਾ ਇਲਾਜ ਕਰਾ ਦਿਓ। ਇਹਦਾ ਬੱਚਾ ਬੜੀ ਮਾੜੀ ਕੰਡੀਸ਼ਨ 'ਚ ਆ, ਸੀਰੀਅਸ ਕੰਡੀਸ਼ਨ।